ਕਹਿਣਾ ਜੀ?
ਦੇਖੋ, ਮੇਰਾ ਇਹ ਕਹਿਣਾ ਇਹ ਹੈ ਕਿ ਜਿਹੜਾ ਬਿੱਲ ਹੁੰਦਾ ਹੈ, ਸਮੇਂ-ਸਮੇਂ ਸਿਰ ਕਾਨੂੰਨ ਦੇ ਵਿੱਚ ਸੋਧ ਕਰਨਾ ਜਿਹੜਾ ਹੈ ਉਹ ਸਮੇਂ ਦੀ ਜ਼ਰੂਰਤ ਹੁੰਦੀ ਹੈ। ਲੇਕਿਨ ਕੀ ਉਹ ਸੋਧ ਜਿਹੜਾ ਵੀ ਕਾਨੂੰਨ ਬਣਾਇਆ ਜਾ ਰਿਹਾ ਹੈ ਉਹ ਵਾਲੇ ਸਮੁਦਾਇ ਦੇ ਮੁਤਾਬਕ ਹੋ ਰਿਹਾ ਕਿ ਨਹੀਂ ਹੋ ਰਿਹਾ? ਹੁਣ ਵਕਫ ਸੰਸ਼ੋਧਨ ਬਿੱਲ ਆਇਆ ਕੱਲ੍ਹ ਪਾਰਲੀਮੈਂਟ ਦੇ ਵਿੱਚ, ਉਹ 'ਚ ਵੱਡੀਆਂ ਵੱਡੀਆਂ ਗੱਲਾਂ ਸਰਕਾਰ ਨੇ ਕੀਤੀਆਂ, ਵਿਪਕਸ਼ ਨੇ ਵੀ ਕੀਤੀ, ਔਰ ਐਂ ਲੱਗਦਾ ਕਿ ਜਿੱਦਾਂ ਦੋਨੋਂ ਸਿਆਸੀ ਜਮਾਤਾਂ ਮੁਸਲਮਾਨਾਂ ਨੂੰ ਕੈਸ਼ ਕਰਾਉਣ ਦੇ ਚੱਕਰ 'ਚ ਆ, ਵੀ ਉਹ ਕਹਿੰਦੇ ਵੀ ਅਸੀਂ ਮੁਸਲਮਾਨਾਂ ਦੇ ਹਮਦਰਦ ਹਾਂ, ਵਿਪਕਸ਼ ਕਹਿੰਦਾ ਅਸੀਂ ਮੁਸਲਮਾਨਾਂ ਦੇ ਹਮਦਰਦ ਹਾਂ। ਲੇਕਿਨ ਦੋਨੋਂ ਜਮਾਤਾਂ ਨੇ ਇਹ ਗੱਲ ਕਿਤੇ ਨਹੀਂ ਕੀਤੀ। ਇਹ ਤਾਂ ਕਿਹਾ ਕਿ ਵਕਫ ਦੀ ਸੰਪਤੀ ਨੂੰ ਕਿੱਦਾਂ ਸਾਂਭਾਂਗੇ, ਇਹ ਕਿਹਾ ਕਿ ਸੰਪਤੀ ਦਾ ਹੋਣਾ ਨਾ ਹੋਣਾ ਕਿੱਦਾਂ ਤੈਅ ਕਰਾਂਗੇ, ਇਹ ਵੀ ਕਿਹਾ ਕਿ ਵਕਫ ਬੋਰਡ ਨੂੰ ਰੀਕਨਸਟੀਟਿਊਸ਼ਨ ਅਗਰ ਕਰਦੇ ਹਾਂ ਪੰਜ ਸਾਲ ਬਾਅਦ ਮੈਂਬਰ ਬਣਾਉਂਦੇ, ਚੇਅਰਮੈਨ ਬਣਾਉਂਦੇ, ਉਹ ਕਿੱਦਾਂ ਬਣਨਗੇ। ਉਹ 'ਚ ਇਹ ਵੀ ਕਹਿ ਤਾ ਵੀ ਐਕਸਪਰਟ ਰੱਖਾਂਗੇ, ਨਹੀਂ ਰੱਖਾਂਗੇ, ਔਰਤਾਂ ਦੀ ਗਿਣਤੀ ਵਧਾਵਾਂਗੇ। ਲੇਕਿਨ ਇਹ ਤਾਂ ਕਿਤੇ ਵੀ ਨਹੀਂ ਕਿਹਾ ਕਿ ਮੁਸਲਮਾਨਾਂ ਲਈ ਵਕਫ ਬੋਰਡ ਹਸਪੀਟਲ ਬਣਾਏਗਾ, ਕਾਲਜ ਬਣਾਏਗਾ, ਮੁਸਲਮਾਨਾਂ ਨੂੰ ਸਕਾਲਰਸ਼ਿਪ ਦੇਵੇਗਾ ਜਾਂ ਮੁਸਲਮਾਨਾਂ ਨੂੰ ਬਿਨਾਂ ਵਿਆਜ ਦੇ ਉੱਤੇ ਲੋਨ ਦੇ ਦੇਗਾ ਵਕਫ ਬੋਰਡ। ਅਤੇ ਗਰੀਬ ਮੁਸਲਮਾਨਾਂ ਨੂੰ ਕਹੀ ਤਾਂ ਜਾਂਦੇ ਵੀ ਗਰੀਬ ਮੁਸਲਮਾਨ ਖੁਸ਼ ਹੋ ਜਾਣਗੇ, ਉਹ ਖੁਸ਼ ਹੋਣੇ ਕਿੱਦਾਂ? ਜਦ ਤੱਕ ਵਕਫ ਬੋਰਡ ਵੱਲੋਂ ਕੋਈ ਸਕੀਮਾਂ ਜਿਹੜੀਆਂ ਉਹ ਪਾਰਲੀਮੈਂਟ ਪਾਸ ਕਰਕੇ ਨਹੀਂ ਭੇਜਦੀ, ਤਦ ਤੱਕ ਮੈਂ ਸਮਝਦਾ ਐਸੇ ਕਿਸੇ ਵੀ ਬਿੱਲ ਦਾ ਕੋਈ ਵੱਡਾ ਫਾਇਦਾ ਹੋਣਾ।
ਸਰ, ਪੰਜਾਬ 'ਚ ਇਸ ਦਾ ਕੀ ਅਸਰ ਦੇਖਣ ਨੂੰ ਮਿਲ ਸਕਦਾ?
ਪੰਜਾਬ ਦੇ ਵਿੱਚ ਹਜੇ ਤੱਕ ਤਾਂ ਕੋਈ ਇਹਦਾ ਵੱਡਾ ਅਸਰ ਦੇਖਣ ਨੂੰ ਨਹੀਂ ਮਿਲਿਆ। ਪੰਜਾਬ ਵਕਫ ਬੋਰਡ ਪਿਛਲੇ ਕਈ ਦਹਾਈਆਂ ਤੋਂ ਲਗਾਤਾਰ ਕੰਮ ਕਰਦਾ ਆ ਰਿਹਾ, ਲੇਕਿਨ ਵਕਫ ਬੋਰਡ ਦੀ ਜਿਹੜੀ ਸੰਪਤੀਆਂ 'ਤੇ ਨਜਾਇਜ਼ ਕਬਜ਼ੇ ਨੇ, ਉਹਦੀ ਵਜ੍ਹਾ ਨਾਲ ਵਕਫ ਦੀ ਜਿਹੜੀ ਹੈ ਆਮਦਨੀ ਘੱਟ ਹੈ। ਆਮਦਨੀ ਘੱਟ ਹੋਣ ਦੀ ਵਜ੍ਹਾ ਨਾਲ ਉਹਨਾਂ ਦੀ ਜਿਹੜੀਆਂ ਸਕੀਮਾਂ ਜਾਂ ਉਹ ਜੋ ਕੁਛ ਲੋਕਾਂ ਲਈ ਕਰਨਾ ਚਾਹੁੰਦੇ ਉਹ ਕਰ ਨਹੀਂ ਪਾਉਂਦੇ। ਅਤੇ ਇਸ ਲਈ ਸਭ ਤੋਂ ਵੱਡਾ ਮਸਲਾ ਤਾਂ ਵਕਫ ਦੀ ਸੰਪਤੀਆਂ 'ਤੇ ਨਜਾਇਜ਼ ਕਬਜ਼ੇ ਦੇ ਹੈ। ਹੁਣ ਇੱਥੇ ਤਾਂ ਜਿਹੜਾ ਨਵਾਂ ਬਿੱਲ ਆ ਲਿਆ, ਉਹ 'ਚ ਨਜਾਇਜ਼ ਕਬਜ਼ੇ ਨੂੰ ਹਟਾਉਣ ਦੀ ਗੱਲ ਹੀ ਨਹੀਂ ਹੈ। ਉਹ 'ਚ ਤਾਂ ਵਕਫ ਬੋਰਡ ਦੀਆਂ ਸੰਪਤੀਆਂ ਨੂੰ ਉਲਟਾ ਡਿਸਪਿਊਟ ਦੱਸ ਕੇ ਇਹ ਤੈਅ ਕੀਤਾ ਜਾਊਗਾ ਵੀ ਇਹ ਸਰਕਾਰ ਦੀਆਂ ਜਾਂ ਵਕਫ ਬੋਰਡ ਦੀਆਂ।
ਤੁਹਾਨੂੰ ਕੀ ਲੱਗਦਾ ਜੀ, ਸਰਕਾਰ ਇੱਕ ਨਵਾਂ ਵਕਫ ਬਿੱਲ ਜਿਹੜਾ ਲਿਆਉਣ ਜਾ ਰਹੀ ਹੈ, ਧਾਰਮਿਕ ਮਾਮਲੇ ਦੇ ਵਿੱਚ ਦਖਲ ਹੈ?
ਹਾਂ ਬਿਲਕੁਲ, ਅਗਰ ਤੁਸੀਂ ਕਿਸੇ ਵੀ ਧਰਮ ਦੀ ਕਮੇਟੀ ਦੇ ਵਿੱਚ ਦੂਸਰੇ ਧਰਮ ਦੇ ਮੈਂਬਰਾਂ ਨੂੰ ਨੋਮੀਨੇਟ ਕਰਨਾ ਚਾਹੁੰਦੇ ਹੋ ਤਾਂ ਇਹਨੂੰ ਤੁਸੀਂ ਧਾਰਮਿਕ ਆਜ਼ਾਦੀ 'ਚ ਦਖਲਅੰਦਾਜ਼ੀ ਸਮਝੋ।
ਤੁਹਾਨੂੰ ਇਸ ਬਿੱਲ ਤੋਂ ਕੀ ਖਦਸ਼ੇ ਨੇ ਜੀ?
ਸਭ ਤੋਂ ਬੜੀ ਬਾਤ ਤਾਂ ਇਹੀ ਹੈ ਕਿ ਮੈਨੇਜਮੈਂਟ ਜਿਹੜੀ ਹੈ, ਮੈਨੇਜਮੈਂਟ ਦੇ ਵਿੱਚ ਜਿਹੜੇ ਲੋਕ ਹੋਣਗੇ, ਹੁਣ ਕੱਲ੍ਹ ਡਿਪਟੀ ਹੋਮ ਮਿਨਿਸਟਰ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਅਸੀਂ ਐਕਸਪਰਟ ਲੈ ਕੇ ਆਵਾਂਗੇ ਜਿਹੜੇ ਨੋਨ ਮੁਸਲਿਮਸ ਵੀ ਹੋਣਗੇ। ਅਤੇ ਇੱਕ ਗੱਲ ਦੱਸੋ ਕਿ ਕਿਸੇ ਵੀ ਗੈਰ ਮੁਸਲਿਮਾਂ ਦਾ ਜਿਹੜਾ ਧਰਮ ਸਥਾਨ ਹੈ, ਉਹ 'ਚ ਇੱਕ ਮੁਸਲਮਾਨ ਜਾ ਕੇ ਕੀ ਦੱਸ ਸਕਦਾ ਹੈ ਕਿ ਵੀ ਕਿਸ ਹਿਸਾਬ ਨਾਲ ਇੱਥੇ ਇਬਾਦਤ ਹੋ ਰਹੀ ਹੈ, ਕਿਸ ਹਿਸਾਬ ਨਾਲ ਪ੍ਰੋਟੋਕੋਲਸ ਨੇ, ਕੀ ਇੱਥੇ ਦੇ ਰੂਲਸ ਰੈਜੂਲੇਸ਼ਨ ਨੇ? ਨਹੀਂ ਦੱਸ ਸਕਦਾ ਉਹ ਕਦੀ ਵੀ, ਕਿਉਂਕਿ ਉਹਦਾ ਉਸ ਧਰਮ ਦੇ ਨਾਲ ਕੋਈ ਵਾਸਤਾ ਨਹੀਂ ਹੈ। ਅਤੇ ਇਸੇ ਤਰ੍ਹਾਂ ਕੋਈ ਗੈਰ ਮੁਸਲਿਮ ਕਿੱਦਾਂ ਵਕਫ ਬੋਰਡ ਜਾ ਕੇ ਦੱਸ ਸਕਦਾ ਹੈ ਕਿ ਵੀ ਮਸਜਿਦ ਕਿੱਦਾਂ ਬਣਾਈ ਜਾਏਗੀ, ਜ਼ਕਾਤ ਦਾ ਸਿਸਟਮ ਕੀ ਹੋਏਗਾ, ਮੁਸਲਮਾਨਾਂ ਦੀ ਚੈਰਿਟੀ ਦੇ ਵਿੱਚ ਕੀ ਕੀਤਾ ਜਾ ਸਕਦਾ, ਕੀ ਨਹੀਂ ਕੀਤਾ ਜਾ ਸਕਦਾ, ਕਬਰਸਤਾਨਾਂ ਦੇ ਕੀ ਪ੍ਰੋਟੋਕੋਲ ਨੇ, ਕਿਸ ਹਿਸਾਬ ਨਾਲ ਰਿਜ਼ਰਵ ਕਰਨੇ ਚਾਹੀਦੇ ਜਾਂ ਨਹੀਂ ਚਾਹੀਦੇ, ਖਾਨਕਾਹਾਂ ਜਿਹੜੀਆਂ ਹੈਗੀਆਂ ਉਹਨਾਂ 'ਚ ਸਾਲਾਨਾ ਤੌਰ 'ਤੇ ਜਿਹੜੇ ਮੁਸਲਮਾਨਾਂ ਦੇ ਸਮਾਗਮ ਹੋ ਰਹੇ ਹੈ ਜਾਂ ਉੱਥੇ ਰਹਿਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਕੀ ਜ਼ਰੂਰਤ ਹੈ। ਮੈਂ ਤਾਂ ਸਮਝਦਾ ਕਿ ਦੂਸਰੇ ਨੂੰ ਪਤਾ ਹੀ ਨਹੀਂ ਹੋਏਗਾ। ਜਦ ਤੱਕ ਕੋਈ ਮੁਸਲਮਾਨ ਸੀ ਓ ਜਾਂ ਚੇਅਰਮੈਨ ਨਹੀਂ ਨੋਮੀਨੇਟ ਹੋਏਗਾ, ਤਦ ਤੱਕ ਉਹ ਜਿਹੜਾ ਆਪਣਾ ਕੰਮ ਨਹੀਂ ਕਰ ਸਕਦਾ।
ਤੁਹਾਡਾ ਅਗਲਾ ਐਕਸ਼ਨ ਕੀ ਹੈ? ਕੋਈ ਗੱਲਬਾਤ ਬਾਕੀ ਅ, ਸਾਥੀਆਂ ਦੇ ਨਾਲ?
ਇਹ ਤਾਂ ਸਾਰਾ ਕਸੂਰ ਮੁਸਲਮਾਨ ਲੀਡਰਾਂ ਦਾ ਹੈ, ਜੋ ਸਾਫ਼ ਸੁਥਰੀ ਗੱਲ ਹੈ।
ਮੁਸਲਮਾਨ ਜਿਹੜੇ ਵੱਡੇ ਲੀਡਰ, ਵੱਡੇ ਮੌਲਵੀ ਦੇਸ਼ 'ਚ ਹੈਗੇ ਨੇ, ਇਹਨਾਂ ਨੇ ਪਿਛਲੇ ਪਝੱਤਰ ਸਾਲ 'ਚ ਵਕਫ ਬੋਰਡ ਦਾ ਮਿਸਯੂਜ਼ ਕੀਤਾ ਔਰ ਤਾਂਹੀਓ ਅੱਜ ਇਸ ਨਤੀਜੇ 'ਤੇ ਅਸੀਂ ਪਹੁੰਚ ਗਏ ਹਾਂ ਕਿ ਪਾਰਲੀਮੈਂਟ 'ਚ ਵਕਫ ਬੋਰਡ ਦਾ ਜਿਹੜਾ ਹੈ ਉਹ ਇਹਨਾਂ ਦੇ ਸਾਹਮਣੇ ਹੀ ਉਥਲ ਪੁਥਲ ਮਚਾਈ ਜਾ ਰਹੀ ਹੈ। ਅਤੇ ਇਹ ਸਿਆਸੀ ਤੌਰ 'ਤੇ ਤਾਂ ਮੁਸਲਮਾਨਾਂ ਦੀ ਰਹਿਨੁਮਾਈ ਨਹੀਂ ਕਰਦੇ, ਇਹ ਤਾਂ ਬਸ ਇਹੀ ਦੱਸਦੇ ਵੀ ਧਰਨੇ ਲਾ ਲਓ, ਧਰਨੇ ਲਾ ਲਓ। ਧਰਨਿਆਂ ਦੇ ਨਾਲ ਨਹੀਂ, ਕਾਨੂੰਨ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਬਣਦਾ ਹੈ। ਅਤੇ ਮੈਂ ਮੁਸਲਮਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਣੇ ਐਸੇ ਲੀਡਰ ਚੁਣਿਆ ਕਰੋ ਜਿਹੜੇ ਪਾਰਲੀਮੈਂਟ 'ਚ ਜਾ ਕੇ ਤੁਹਾਡੇ ਹੱਕਾਂ ਦੀ ਗੱਲ ਕਰੇ, ਨਾ ਕਿ ਸਿਰਫ ਜਿਹੜੇ ਕਹਿਣ ਕਿ ਜੀ ਕੋਈ ਗੱਲ ਹੋ ਜਾਏ ਤੇ ਧਰਨਾ ਲਾ ਲਓ। ਧਰਨੇ ਦੇ ਨਾਲ ਤੁਹਾਡਾ ਮਸਲਾ ਹੱਲ ਹੋਣ ਵਾਲਾ ਹੈ ਨਹੀਂ।